ਅੱਜ ਦੀ ਕੀ ਵਾਰਦਾਤ ਹੈ ਜਿਹੜੀ ਇਹ ਫਿਰ ਪਈ ਹੈ ਨਾ ਇਹ ਦੀ ਅੱਜ ਦੀ ਵਾਰਦਾਤ ਸਾਨੂੰ ਤੇ 7 ਵਜੇ ਪਤਾ ਲੱਗਾ ਵਾ ਪਰ ਸਿਰੇ 5 ਵਜੇ ਜਿਹੜੀ ਆ ਐਨਆਈਏ ਨੇ ਆਣ ਕੇ ਸਪੈਸ਼ਲ ਤੌਰ ਦੇ ਉਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਭਾਈ ਘਰੇ ਜੋ ਚਾਚਾ ਜੀ ਲੱਗਦੇ ਆ ਜੋ ਲੂਪਰਪਿੰਡ ਦੇ ਰਹਿਣ ਵਾਲੇ ਆ ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਸਾਰੇ ਜਿੰਨੇ ਬੈਡਰੂਮਰ ਸੋਈ ਇਹ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮੈਂ ਸਾਰੀ ਬਹੁਤ ਵੱਡੇ ਪੱਧਰ ਤੇ ਫੋਲੋ ਅਪਲਾਈ ਕੀਤੀ ਆ ਲੱਗਦਾ ਇਹ ਵੇਰ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਸੀ ਮਕਸਦ ਇਹਨਾਂ ਦਾ ਕੋਈ ਹੈ ਰਿਹਾ ਸ਼ੁਰੂ ਤੋਂ ਇੱਕ ਪ੍ਰੈਸ਼ਰ ਬਣਾਉਣ ਦਾ ਜੋ ਭਾਈ ਅਮਰਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਧਾਈ ਆ ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਵੱਧ ਰਿਹਾ ਹੈਗਾ ਉਸ ਤੋਂ ਬਾਅਦ ਜਿਹੜੀ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ ਉਦੋਂ ਦਾ ਸਰਕਾਰ ਭਾਰਤ ਦੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਆ ਉਦੋਂ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜਣਾ ਹਿੱਲੀਆਂ ਵਾ ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੁੱਝੀਆਂ ਚਾਲਾਂ ਜਿਹੜੀਆਂ ਵ ਈ on ਦਾ ਕੋਨਾ ਕੋ ਉਹੀ ਬਰਾਮਦ ਕਰਤੇ ਗਏ ਕੁਛ ਵੀ ਬਰਾਮਦ ਨਹੀਂ ਹੋਇਆ ਇੱਕ ਡੀਵੀਆਰ ਲੈ ਗਏ ਹੈਗੇ ਫੋਨ ਲੈ ਗਏ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ ਕੋਈ ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ ਸਿੱਕਾ ਕੋਈ ਸੋਨਾ ਵਗੈਰਾ ਹੋਵੇ ਤੇ ਫੇਰ ਹੀ ਆ ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੌਤੀਆਂ ਲੈ ਲੈ ਕੇ ਜਿੰਨਾਂ ਨੇ ਆਪਣੇ ਕੋਠੇ ਭਰੇ ਪਏ ਆ ਜਿਨ੍ਹਾਂ ਨੇ ਨਸ਼ੇ ਵੇਚ ਵੇਵੇ ਤੇ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ ਉਹਨਾਂ ਵੱਲ ਕਦੀ ਵੀ ਕਿਸੇ NIA ਕੋਈ CBI ਜਾਂ ਕੋਈ ਵਿਜੀਲੈਂਸ ਦੀ ਕਦੀ ਵੀ ਜਾਂਚ ਨਹੀਂ ਹੋਈ ਉਲਟ ਜਿਹੜੇ ਆਪਣਾ ਸੱਚੀ ਸੂਚੀ ਕਿਰਤ ਕਰ ਰਹੇ ਆ ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ ਕਾਰਪੈਂਟਰਾਂ ਨੂੰ ਨਾਲੇ ਜੁਗਾਰ ਦੀ ਕਿਹੜਾ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅਮਰਪਤ ਪਾਤਸ਼ਾਹ ਜੀ ਦੀ ਸਪੋਰਟ ਕਰਨ ਦੇ ਉੱਤੇ ਸੱਚ ਦੇ ਦੁਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਤੇ ਮੈਂ ਸਭ ਘਰ ਇਹ ਕੌਣ ਕੌਣ ਸੀ ਇਹਨੇ ਰਿਜ਼ਰਵ ਕਰਾਇਆ ਇਸ ਸਮੇਂ ਰੇਡ ਕੀਤੀ ਹੈ ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਿਸ ਸੀਗੇ ਭੈਣ ਜੀ ਹਣੀ ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ ਆਪ ਭਾਈ ਘਰ ਨਹੀਂ ਸੀਗੇ ਤੇ 5 ਵਜੇ ਸੁੱਤਿਆਂ ਤੋਂ ਰੇਡ ਕੀਤੀ ਆ ਇਹ ਬੜੀ ਹਲ ਬੜਾੜ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚਿਆਂ ਨੂੰ ਉਠਾ ਕੇ ਤੇ ਪੁੱਛਗਿਛ ਕਰਕੇ ਦੋਸਤੋਂ ਦੇ ਫੋਨ ਰਿਸਿਵ ਕਰ ਲਏ ਸਭ ਤੋਂ ਪਹਿਲਾਂ ਤੇ ਰੇਡ ਲਗਾਤਾਰ 2 2.5 ਘੰਟੇ ਜਿਹੜੀ ਇਹ ਫੁੱਲ ਅਫਲਾਈ ਕੀਤੀ ਹੈ ਕੀ ਹੁਣ ਪ੍ਰਗਟ ਸਿੰਘ ਕੀ ਕਿਤੇ ਭਾਈ ਪ੍ਰਗਟ ਸਿੰਘ ਜੀ ਰਾਤ ਦੇ ਹੀ ਕਿਤੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸੀ ਅੱਜ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਬੰਧ ਹੁੰਦਾ ਵਾ ਇਹ ਤਾਂ ਨਾਲ ਫਿਰ ਜਰੂਰ ਸਾਂਝਾ ਕਰਦੇ ਨੇ ਨਹੀਂ ਗ੍ਰਿਫਤਾਰੀ ਨਹੀਂ ਹੋਈ ਪੁਛਗਿਸ਼ ਵਾਸਤੇ ਭੈਣ ਜੀ ਉਹਨਾਂ ਨੂੰ ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ ਉਹਨਾਂ ਨੂੰ ਬਿਆਸ ਲੈ ਕੇ ਗਏ ਆ ਨਾਲ ਭਾਈ ਸਰਚੈਨ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ ਜਿਹੜੇ ਭਾਈ ਅਮਰਪਾਤ ਸਿੰਘ ਦੇ ਸਗੇ ਚਾਚਾ ਜੀ ਉਹ ਨਾਲ ਗਏ ਆ ਹਾਂ ਜੀ ਅੱਜ ਦੀ ਕੀ ਬਾਤ ਹੋਈ ਹੈ ਜੀ ਜਿਹੜੀ ਇਹ ਫੇਰ ਪਈ ਹੈ ਨਾ ਇਹ ਜੀ ਅੱਜ ਦੀ ਬਾਤ ਸਾਨੂੰ ਤੇ ਸਤ ਕੁਝ ਪਤਾ ਲੱਗਾ ਵਾ ਅਸੂਰੀ 5 ਵਜੇ ਜਿਹੜੀ ਐ ਐਨਆਈਏ ਨੇ ਆਣ ਕੇ ਸਪੈਸ਼ਲ ਤੌਰ ਦੇ ਉੱਤੇ ਆਪਣੇ ਰਈਏ ਕਸਬੇ ਦੇ ਵਿੱਚ ਜੋ ਭਾਈ ਪ੍ਰਗਟ ਸਿੰਘ ਆ ਭਾਈ ਅਮਰਪਾਲ ਸਿੰਘ ਦੇ ਭਾਈ ਘਰੇ ਜੋ ਚਾਚਾ ਜੀ ਲੱਗਦੇ ਆ ਜੱਲੂਪੁਰ ਪਿੰਡ ਦੇ ਰਹਿਣ ਵਾਲੇ ਆ ਉਹਨਾਂ ਦੇ ਘਰੇ ਰੇਡ ਕੀਤੀ ਆ ਤੇ ਸਾਰੇ ਜਿੰਨੇ ਬੈੱਡਰੂਮਰ ਸੋਈ ਸਾਰੇ ਜਿੰਨੇ ਡਾਕੂਮੈਂਟਸ ਜਿਹੜੇ ਆ ਇੱਥੇ ਮੈਂ ਸਾਰੀ ਬਹੁਤ ਵੱਡੇ ਪੱਧਰ ਤੇ ਫੋਲੋ ਅਪਲਾਈ ਕੀਤੀ ਆ ਕੀ ਲੱਗਦਾ ਹੈ ਇਹ ਰੇਡ ਜਿਹੜੀ ਹੈ ਕਿਸ ਮਕਸਦ ਨਾਲ ਕੀਤੀ ਗਈ ਮਕਸਦ ਦੇ ਇਹਨਾਂ ਦਾ ਇੱਕੋ ਹੀ ਹੈ ਰਿਆ ਸ਼ੁਰੂ ਤੋਂ ਇੱਕ ਪ੍ਰੈਸ਼ਰ ਬਣਾਉਣ ਦਾ ਜੋ ਭਾਈ ਅਮਰਪਾਲ ਸਿੰਘ ਨੂੰ ਜਿਹੜੀ ਦੂਜੀ ਵਾਰ ਜਿਹੜੀ ਉਹਨਾਂ ਦੀ ਐਨਐਸਏ ਵਿਧਾਈ ਆ ਉਹਦੇ ਪ੍ਰਤੀ ਵੀ ਸਰਕਾਰ ਉੱਪਰ ਪ੍ਰੈਸ਼ਰ ਵੱਧ ਰਿਹਾ ਹੈਗਾ ਉਸ ਤੋਂ ਬਾਅਦ ਜਿਹੜੀ 19 ਤਰੀਕ ਨੂੰ ਬਾਬਾ ਬਕਾਲਾ ਸਾਹਿਬ ਦੇ ਵਿੱਚ ਪੰਥਕ ਕਾਨਫਰੰਸ ਕੀਤੀ ਗਈ ਆ ਉਦੋਂ ਦਾ ਸਰਕਾਰ ਭਾਰਤ ਦੇ ਪੰਜਾਬ ਸਰਕਾਰ ਜਿਹੜੀ ਹਿੱਲੀ ਹੋਈ ਓਦਲ ਦਾ ਉਦੋਂ ਦਾ ਇਹਨਾਂ ਦੀਆਂ ਜਿਹੜੀਆਂ ਥੋੜੀਆਂ ਜਿਹੀਆਂ ਜੜ੍ਹਾਂ ਹਿੱਲੀਆਂ ਵਾ ਤੇ ਇਹ ਹੁਣ ਅੱਗੇ ਤੋਂ ਦੁਬਾਰਾ ਫੇਰ ਇੱਕ ਨਵੇਂ ਤਰੀਕੇ ਨਾਲ ਪ੍ਰੈਸ਼ਰ ਬਣਾਉਣ ਦੀ ਕੋਸ਼ਿਸ਼ ਕਰਕੇ ਇੱਕ ਕੁੱਝੀਆਂ ਚਾਲਾਂ ਜਿਹੜੀਆਂ ਵਾ ਚੱਲ ਰਏ ਆ ਕਿ ਉਹਨਾਂ ਦਾ ਕੋਨਾ ਕੋਈ ਵੀ ਬਰਾਮਦ ਕਰਕੇ ਗਏ ਕੁਝ ਵੀ ਬਰਾਮਦ ਨਹੀਂ ਹੋਇਆ ਇੱਕ ਡੀਵੀਆਰ ਲੈ ਗਏ ਆ ਫੋਨ ਲੈ ਕੇ ਆ ਘਰੋਂ ਜਿਹੜਾ ਆਪਣਾ ਫੋਨ ਯੂਜ਼ ਕਰਦੇ ਆ ਤੇ ਹੋਰ ਘਰ ਦੇ ਵਿੱਚ ਜੇ ਕੋਈ ਮਤਲਬ ਕੋਈ ਜਾਇਦਾਦ ਕੋਈ ਮਤਲਬ ਜਿਹਨੂੰ ਕਹਿੰਦੇ ਆ ਕੋਈ ਪੈਸਾ ਚਿੱਕਾ ਕੋਈ ਸੋਨਾ ਵਗੈਰਾ ਹੋਵੇ ਤਾਂ ਫੇਰ ਹੀ ਆ ਇਹਨਾਂ ਦਾ ਤੇ ਸੰਧੂ ਫਰਨੀਚਰ ਦਾ ਕਾਰੋਬਾਰ ਆ ਤੇ ਇਸ ਦੇ ਉਲਟ ਜਿਹੜੇ ਰਈਏ ਦੇ ਵਿੱਚ ਹੀ ਮਤਲਬ ਫਰੋਟੀਆਂ ਲੈ ਲੈ ਕੇ ਜਿੰਨਾਂ ਨੇ ਆਪਣੇ ਕੋਠੇ ਭਰੇ ਪਏ ਆ ਜਿੰਨਾਂ ਨੇ ਨਸ਼ੇ ਵੇਚ ਵੇਵੇ ਕਿ ਕੋਠੇ ਭਰੇ ਪਏ ਆਪਣੇ ਰਈਏ ਦੇ ਵਿੱਚ ਹੀ ਉਹਨਾਂ ਵੱਲ ਕਦੀ ਵੀ ਕਿਸੇ ਐਨਆਈਏ ਕੋਈ ਸੀਬੀਆਈ ਜਾਂ ਕੋਈ ਬਿਜ਼ਨਸ ਦੀ ਕਦੀ ਵੀ ਜਾਂਚ ਨਹੀਂ ਹੋਈ ਉਲਟ ਜਿਹੜੇ ਆਪਣਾ ਸੱਤੀ ਸੂਚੀਕਰਤ ਕਰ ਰਹੇ ਆ ਸਗੋਂ ਨਾਲ ਲੋਕਾਂ ਨੂੰ ਰੁਜ਼ਗਾਰ ਦੇ ਕੇ ਕਾਰਪੈਂਟਰਾਂ ਨੂੰ ਨਾਲ ਰੁਜ਼ਗਾਰ ਦੇ ਕੇ ਆਪਣਾ ਬੜਾ ਵਧੀਆ ਸੰਧੂ ਫਰਨੀਚਰ ਦਾ ਕਾਰੋਬਾਰ ਚਲਾ ਰਹੇ ਆ ਉਹਨਾਂ ਨੂੰ ਨਜਾਇਜ਼ ਤੌਰ ਦੇ ਉੱਤੇ ਸਿਰਫ ਇੱਕ ਭਾਈ ਅਮਰਤਪਾਲ ਸਿੰਘ ਦੀ ਸਪੋਰਟ ਕਰਨ ਦੇ ਉੱਤੇ ਸੱਚ ਦੇ ਉਦੋਂ ਪਹਿਰਾ ਦੇਣ ਦਾ ਉੱਤੇ ਜਿਹੜਾ ਵਾ ਇਹ ਜਿਹੜਾ ਨਜਾਇਜ਼ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਮੈਸਰ ਘਰ ਕੌਣ ਕੌਣ ਸੀਗੇ ਪਰਜਾ ਹੌਕਰੇ ਜਿਸ ਤਰ੍ਹਾਂ ਰਹਿ ਰਹੇ ਸੀ ਘਰ ਉਸ ਵੇਲੇ ਭਾਈ ਪ੍ਰਗਟ ਸਿੰਘ ਦੇ ਮਿਸਨ ਸੀਗੇ ਭੈਣ ਜੀ ਹਣੀ ਤੇ ਉਹਨਾਂ ਦੀ ਬੇਟੀ ਤੇ ਬੇਟਾ ਸੀਗੇ ਆ ਭਾਈ ਘਰ ਨਹੀਂ ਸੀਗੇ ਤੇ 5 ਵਜੇ ਸੁੱਤਿਆਂ ਤੋਂ ਇਹ ਰੇਡ ਕੀਤੀ ਆ ਤੇ ਬੜੀ ਹਰਬੜਾੜ ਦੇ ਵਿੱਚ ਸਾਰੇ ਜਿਹੜੇ ਤਿੰਨੇ ਮੈਂਬਰ ਸੀਗੇ ਭਾਈ ਸਾਹਿਬ ਦੇ ਘਰ ਦੇ ਤੇ ਉਹਨਾਂ ਦੇ ਬੱਚਿਆਂ ਨੂੰ ਉਠਾ ਕੇ ਤੇ ਪੁੱਛਗਿਛ ਕਰਕੇ ਦੋਸਤੋਂ ਨੇ ਫੋਨ ਰਿਸੀਵ ਕਰ ਲਏ ਸਭ ਤੋਂ ਪਹਿਲਾਂ ਤੇ ਰੇਡ ਲਗਾਤਾਰ 2 2.5 ਘੰਟੇ ਰੇਡ ਆ ਇਹ ਫੁੱਲ ਅਫਲਾਈ ਕੀਤੀ ਆ ਕੀ ਹੋਇਆ ਪ੍ਰਗਟ ਸਿੰਘ ਜੀ ਕਿਤੇ ਭਾਈ ਪ੍ਰਗਟ ਸਿੰਘ ਜੀ ਰਾਤ ਦੇ ਹੀ ਕਿਸੇ ਮਤਲਬ ਪ੍ਰੋਗਰਾਮ 'ਚ ਕਿਤੇ ਮਤਲਬ ਆਪਣੇ ਰਿਸ਼ਤੇਦਾਰੀ 'ਚ ਗਏ ਸਨ ਅੱਜ ਉਹਨਾਂ ਨਾਲ ਸੰਪਰਕ ਨਹੀਂ ਹੋਇਆ ਤੇ ਜਦੋਂ ਵੀ ਉਹਨਾਂ ਨਾਲ ਸੰਪਰਕ ਹੁੰਦਾ ਹੋਇਆ ਇਹ ਧੜਨਾ ਫਿਰ ਜਰੂਰ ਸਾਂਝਾ ਕਰਦੇ ਨੇ ਨਹੀਂ ਗ੍ਰਿਫਤਾਰੀ ਨਹੀਂ ਹੋਈ ਪੁਛਗਿਸ਼ ਵਾਸਤੇ ਭੈਣ ਜੀ ਉਹਨਾਂ ਨੂੰ ਜਿਹੜੇ ਭਾਈ ਪ੍ਰਗਟ ਸਿੰਘ ਦੇ ਘਰ ਦੇ ਆ ਉਹਨਾਂ ਨੂੰ ਬਿਆਸ ਲੈ ਕੇ ਗਏ ਆ ਨਾਲ ਭਾਈ ਸਰਚੈ ਸਿੰਘ ਜੀ ਇੱਕ ਫੈਮਿਲੀ ਮੈਂਬਰ ਵਜੋਂ ਗਏ ਆ ਜਿਹੜੇ ਭਾਈ ਅਮਰਪਾਲ ਸਿੰਘ ਦੇ ਸਗੇ ਚਾਚਾ ਜੀ ਉਹ ਨਾਲ ਗਏ ਆ